ਤੁਹਾਨੂੰ ਪਤਾ ਹੈ, ਤੇਰਾਂ ਦੀ ਗੱਲ, ਇੱਕ ਵੱਡਾ ਪੈਗੰਬਰ ਜਿਹਦੇ ਤੇਰਾਂ ਚੇਲੇ ਨੇ, ਪਰ ਜਦੋਂ ਉਹਨੂੰ ਮੌਤ ਦੀ ਗੱਲ ਆਈ ਸੀ, ਤੇਰਾਂ ਹੀ ਮੁੱਕਰ ਗਏ ਸੀ। ਪਰ ਦੂਜੇ ਪਾਸੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਦੇ ਨਾਲ ਤਿੰਨ ਸਿੱਖ ਨੇ, ਭਾਈ ਦਇਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ। ਭਾਵੇਂ ਸਿੱਖ ਨੂੰ ਦੇਗ ਚ ਉਬਾਲਤਾ, ਭਾਵੇਂ ਆਰੇ ਦੇ ਨਾਲ ਚੀਰਤਾ, ਭਾਵੇਂ ਜਿਉਂਦੇ ਨੂੰ ਰੂੰ ਦੇ ਵਿੱਚ ਬੰਨ੍ਹ ਕੇ ਸਾੜਤਾ, ਪਰ ਤਿੰਨਾਂ ਸਿੱਖਾਂ ਦੀ ਇੱਕ ਗੱਲ ਸਾਂਝੀ ਸੀ। ਜਦੋਂ ਪੁੱਛਿਆ ਗਿਆ, ਤੁਹਾਡੀ ਆਖਰੀ ਇੱਛਾ ਕਿਹੜੀ ਹੈ? ਇੱਕੋ ਗੱਲ ਸਾਂਝੀ ਸੀ, ਕਹਿੰਦੇ ਸਾਡਾ ਮੁਖ ਜਦੋਂ ਸ਼ਹੀਦ ਹੋਈਏ ਸਾਡੇ ਗੁਰੂ ਵੱਲ ਹੋਣਾ ਚਾਹੀਦਾ। ਇਹ ਸਿੱਖੀ ਹੈ। ਸਿੱਖ ਆਰੇ ਦੇ ਨਾਲ ਆਪਣੇ ਆਪ ਨੂੰ ਚਿਰਵਾ ਸਕਦਾ ਹੈ, ਦੇਗ ਵਿੱਚ ਉਬਾਲਾ ਖਾ ਸਕਦਾ ਹੈ, ਜਿਉਂਦਾ ਅੱਗ ਦੇ ਵਿੱਚ ਸੜ ਸਕਦਾ ਹੈ, ਪਰ ਗੁਰੂ ਦਾ ਸਿੱਖ ਆਪਣੇ ਗੁਰੂ ਨੂੰ ਧੋਖਾ ਨਹੀਂ ਦੇ ਸਕਦਾ। ਉਹ ਗੁਰੂ ਦਾ ਹੈ ਤੇ ਗੁਰੂ ਲਈ ਆਪਣੇ ਆਪ ਨੂੰ ਉਹ ਹਰ ਸ਼ਹੀਦੀ ਸ਼ਮਾ ਦੇ ਉੱਤੇ ਪ੍ਰਵਾਨ ਚੜ੍ਹਾ ਜਾਵੇਗਾ।